ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੀਆਂ ਮਿਲੀਆਂ ਗੁਪਤ ਰਿਪੋਰਟਾਂ। 3.5 ਸਾਲਾਂ ਦੇ ਵਿੱਚ ਕੀ ਇਹਨਾਂ ਵਿਧਾਇਕਾਂ ਅਤੇ ਮੰਤਰੀਆਂ ਨੇ ਆਪੋ ਆਪਣੇ ਹਲਕਿਆਂ ਦੇ ਵਿੱਚ ਕੰਮ ਕੀਤੇ? ਜਿਹੜੇ ਵਿਧਾਇਕਾਂ ਅਤੇ ਮੰਤਰੀਆਂ ਦੀ ਰਿਪੋਰਟ ਜ਼ੀਰੋ ਦੱਸੀ ਜਾ ਰਹੀ ਹੈ, ਉਹਨਾਂ ਉੱਤੇ ਵੱਡਾ ਐਕਸ਼ਨ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਲੇਕਿਨ ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕਾ ਤੇ। ਹਾਲਾਂਕਿ ਉਸ ਵਿਧਾਇਕਾ ਉੱਤੇ ਬੜੇ ਵੱਡੇ ਇਲਜ਼ਾਮ ਲੱਗ ਰਹੇ ਨੇ। ਹਲਕੇ ਦੇ ਲੋਕ ਉਸ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਹਲਕੇ ਦੇ ਲੋਕ ਇੱਥੋਂ ਤੱਕ ਵੀ ਕਹਿ ਰਹੇ ਨੇ ਕਿ ਤੁਸੀਂ ਸਾਡੇ ਹਲਕੇ ਵਿੱਚ ਆਓ, ਜੇਕਰ ਤੁਸੀਂ ਪਿਛਲੇ 3.5 ਸਾਲਾਂ ਦੇ ਵਿੱਚ ਕੋਈ ਕੰਮ ਕਰਾਇਆ ਹੈ ਤਾਂ ਸਾਨੂੰ ਦੱਸੋ। ਤੇ ਆਮ ਆਦਮੀ ਪਾਰਟੀ ਦੀ ਵਿਧਾਇਕਾ ਇਹ ਕਹਿ ਕੇ ਪੱਲਾ ਝਾੜ ਦਿੰਦੀ ਹੈ ਕਿ ਸਾਰੇ ਲੋਕਾਂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਉਸ ਹਲਕੇ ਦੀਆਂ ਜਿਹੜੀਆਂ ਭੈਣਾਂ ਤੇ ਬੀਬੀਆਂ ਨੇ, ਉਹ ਵੀ ਦੁਖੀ ਨੇ, ਵਿਅਕਤੀ ਵੀ ਦੁਖੀ ਨੇ। ਵੱਡੇ ਪੱਧਰ ਤੇ ਉਹਦਾ ਵਿਰੋਧ ਵੀ ਹੁੰਦਾ ਹੈ, ਜਿੱਥੇ ਵੀ ਜਾ ਕੇ ਉਹ ਲਾਈਵ ਹੁੰਦੇ ਨੇ ਜਾਂ ਉਹ ਕੰਮਾਂ ਦਾ ਜਾਇਜ਼ਾ ਲੈਂਦੇ ਨੇ, ਤਾਂ ਲੋਕ ਉਹਨਾਂ ਨੂੰ ਮੂੰਹ ਤੇ ਖਰੀਆਂ ਖਰੀਆਂ ਸੁਣਾਉਂਦੇ ਨੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਨਾਖੁਸ਼ ਨੇ ਉਸ ਵਿਧਾਇਕਾ ਤੋਂ ਅਤੇ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਵੀ ਉਸ ਵਿਧਾਇਕਾ ਤੋਂ ਖੁਸ਼ ਨੇ। ਵੈਸੇ ਜੇ ਗੱਲ ਕਰੀਏ ਪੰਜਾਬ ਦੀਆਂ ਤਿੰਨ ਆਮ ਆਦਮੀ ਪਾਰਟੀ ਦੀਆਂ ਵਿਧਾਇਕਾਂ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਬਣੀਆਂ ਰਹਿੰਦੀਆਂ ਨੇ। ਪਹਿਲੀ ਹੈ ਨਰਿੰਦਰ ਕੌਰ ਭਰਾਜ, ਦੂਸਰੀ ਹੈ ਸਰਬਜੀਤ ਕੌਰ ਮਾਣੂ ਤੇ ਤੀਸਰੀ ਹੈ ਅਨਮੋਲ ਗਗਨ ਮਾਨ ਹਲਕਾ ਖਰੜ ਤੋਂ। ਅਨਮੋਲ ਗਗਨ ਮਾਨ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਹਲਕਾ ਖਰੜ ਦੇ ਪਿੰਡਾਂ, ਸ਼ਹਿਰਾਂ ਅਤੇ ਕਸਬਿਆਂ ਦੇ ਵਿੱਚ ਜਾ ਜਾ ਕੇ ਕੰਮਾਂ ਦੇ ਜਾਇਜ਼ੇ ਲੈ ਜਾ ਰਹੇ ਨੇ, ਲੇਕਿਨ ਲੋਕ ਵਿਰੋਧ ਕਰ ਰਹੇ ਨੇ, ਖਰੀਆਂ ਖੋਟੀਆਂ ਸੁਣਾ ਰਹੇ ਨੇ ਮੌਜੂਦਾ ਵਿਧਾਇਕਾਂ ਨੂੰ ਕਿ ਭਾਈ ਤੁਸੀਂ 3.5 ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ, ਤੁਸੀਂ ਸੁੱਤੇ ਰਹੇ। ਹੁਣ ਜਦੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਮਾਂ ਨੇੜੇ ਆਇਆ ਹੈ ਤੇ ਤੁਸੀਂ ਹੁਣ ਕਹਿੰਦੇ ਹੋ ਕਿ ਅਸੀਂ ਕੰਮ ਕਰਵਾ ਦਿਆਂਗੇ, ਕਮੇਟੀਆਂ ਬਣਾ ਦਿਆਂਗੇ, ਅਸੀਂ ਗੱਤਕਾ ਕਰਾਵਾਂਗੇ, ਸੜਕਾਂ ਬਣਾਵਾਂਗੇ, ਪਾਣੀ ਦੀਆਂ ਟੈਂਕੀਆਂ ਬਣਾਵਾਂਗੇ। ਹੁਣ ਤਾਂ ਨਹੀਂ ਸਰਨਾ। ਪਹਿਲਾਂ ਤੁਸੀਂ 3.5 ਸਾਲ ਕਿੱਥੇ ਸੀ? ਹਾਲਾਂਕਿ ਅਨਮੋਲ ਗਗਨ ਮਾਨ ਕੋਲੋਂ ਪਹਿਲਾਂ ਜਿਹੜਾ ਐਜ਼ ਏ ਮੰਤਰੀ ਦਾ ਅਹੁਦਾ ਵੀ ਲੈ ਲਿਆ ਗਿਆ। ਉਸ ਤੋਂ ਬਾਅਦ ਪਿਛਲੇ ਦਿਨਾਂ ਦੇ ਵਿੱਚ ਅਨਮੋਲ ਗਗਨ ਮਾਨ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਆਪਣਾ ਅਸਤੀਫਾ ਕੁਲਤਾਰ ਸਿੰਘ ਸੰਧਵਾਂ ਨੂੰ ਭੇਜ ਦਿੱਤਾ ਸੀ ਅਤੇ ਇਹ ਵੀ ਕਿਹਾ ਗਿਆ ਕਿ ਕੁਲਤਾਰ ਸਿੰਘ ਸੰਧਵਾਂ ਮੇਰਾ ਅਸਤੀਫਾ ਮਨਜ਼ੂਰ ਕਰ ਲਵੇ ਦੁਖੀ ਹਿਰਦੇ ਦੇ ਨਾਲ ਅਤੇ ਬੈਸਟ ਆਫ ਲੱਕ, ਸ਼ੁਭ ਕਾਮਨਾਵਾਂ ਦਿੱਤੀਆਂ ਸੀ। ਹਾਲਾਂਕਿ ਇਹ ਬੀਬੀ ਵੱਲੋਂ ਰੌਲਾ ਪਾਇਆ ਗਿਆ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਚੁਟਕੀ ਮਾਰ ਕੇ 5 ਮਿੰਟਾਂ ਵਿੱਚ ਐਮਐਸਪੀ ਦਵਾਵਾਂਗੇ, ਲੇਕਿਨ 3.5 ਸਾਲਾਂ ਤੋਂ ਹੀ ਅਨਮੋਲ ਗਗਨ ਮਾਨ ਦਾ ਆਮ ਆਦਮੀ ਪਾਰਟੀ ਤੋਂ ਮਨ ਭਰ ਗਿਆ? ਕੀ ਸੁਪਰੀਮੋ ਉਹਨਾਂ ਦੀ ਗੱਲ ਨਹੀਂ ਸੁਣਦੇ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਨਮੋਲ ਗਗਨ ਮਾਨ ਨੂੰ ਉਹਨਾਂ ਦੀ ਪਾਵਰ ਦੀ ਵਰਤੋਂ ਨਹੀਂ ਕਰਨ ਦਿੰਦੇ? ਕਿਉਂ ਮੌਨ ਕਰ ਦਿੱਤਾ ਹੈ? ਲੇਕਿਨ ਜਿਵੇਂ ਹੁਣ ਸੋਸ਼ਲ ਮੀਡੀਆ ਤੇ ਤਸਵੀਰਾਂ ਅਨਮੋਲ ਗਗਨ ਮਾਨ ਦੀਆਂ ਵਾਇਰਲ ਹੋਈਆਂ, ਉਹਦੇ ਉੱਤੇ ਕੋਆਰਡੀਨੇਟਰ ਯਾਨੀ ਕਿ ਹਲਕਾ ਇੰਚਾਰਜ ਲਗਾ ਦਿੱਤਾ ਗਿਆ ਹੈ। ਕੀ ਹੁਣ ਅਨਮੋਲ ਗਗਨ ਮਾਨ ਆਪਣੇ ਹਲਕੇ ਦੇ ਕੰਮਾਂ ਦਾ ਜਾਇਜ਼ਾ ਨਹੀਂ ਲੈਣਗੇ? ਕੀ ਉਹਨਾਂ ਵੱਲੋਂ ਗ੍ਰਾਂਟਾਂ ਨਹੀਂ ਦਿੱਤੀਆਂ ਜਾਣਗੀਆਂ? ਕੀ ਸਾਰਾ ਕੰਮ ਨਵੇਂ ਬਣੇ ਖਰੜ ਦੇ ਕੋਆਰਡੀਨੇਟਰ ਵਿਨੋਦ ਕਪੂਰ ਨੂੰ ਦਿੱਤਾ ਜਾਵੇਗਾ? ਕਿਉਂਕਿ ਵਿਨੋਦ ਕਪੂਰ ਨੂੰ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ Sisodiਆ, ਕੈਬਨਿਟ ਮੰਤਰੀ ਅਤੇ ਪ੍ਰਧਾਨ ਅਮਨ ਅਰੋੜਾ ਨੇ ਵਾਗਡੋਰ ਹਲਕਾ ਖਰੜ ਦੀ ਜਿਹੜੀ ਹੈ ਦੇ ਦਿੱਤੀ ਹੈ। ਅੱਜ ਤੋਂ ਬਾਅਦ ਵਿਨੋਦ ਕਪੂਰ ਹਲਕਾ ਖਰੜ ਦੀਆਂ ਸਮੱਸਿਆਵਾਂ ਦਾ ਹੱਲ ਕਰਨਗੇ। ਜਿੰਨਾ ਵੀ ਤਾਮ ਝਾਮ ਝੋਕਿਆ ਜਾਣਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ, ਉਹ ਸਾਰਾ ਵਿਨੋਦ ਕਪੂਰ ਵੱਲੋਂ ਝੋਕਿਆ ਜਾਵੇਗਾ। ਨਾਖੁਸ਼ ਨੇ ਅਨਮੋਲ ਗਗਨ ਮਾਨ ਦੇ ਕੰਮਾਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ Sisodiਆ ਅਤੇ ਦੂਸਰੇ ਪਾਸੇ ਸੁਪਰੀਮੋ ਅਰਵਿੰਦ ਕੇਜਰੀਵਾਲ। ਧੰਨਵਾਦ।